ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਤੁਹਾਡੇ ਲਈ ਤਿੰਨ ਕੋਠੀਆਂ ਘਰ ਲੈ ਕੇ ਆਏ ਆ ਜੀ, ਹਨਾ, ਜਿਹਦੇ ਵਿੱਚ ਸਭ ਤੋਂ ਘੱਟ ਰੇਟ ਜਾਣੀ ਕਿ ਅੱਠ ਲੱਖ ਰੁਪਏ ਡਿਮਾਂਡ ਵਾਲਾ ਘਰ ਲੈ ਕੇ ਆਏ ਆ। ਜਿਹੜੇ ਭੈਣ ਭਰਾ ਘੱਟ ਰੇਟ ਦਾ ਘਰ ਦੇਖ ਰਹੇ ਸੀ, ਉਹਨਾਂ ਲਈ ਖਾਸ ਵੀਡੀਓ ਆਪਾਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ। ਸਿਰਫ ਅੱਠ ਲੱਖ ਰੁਪਏ ਡਿਮਾਂਡ ਰਹੂਗੀ ਜੀ। ਜੇਕਰ ਤੁਸੀਂ ਵੀ ਕੋਈ ਆਪਣੇ ਘਰ, ਕੋਠੀ, ਮਕਾਨ ਦੀ ਐਡ ਕਰਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number ਉੱਪਰ ਚੱਲ ਰਿਹਾ ਜੀ। ਇਹ ਨੰਬਰ ਤੇ ਸੱਤ ਅੱਠ ਮਿੰਟਾਂ ਦੀ ਫੁੱਲ ਐਚ ਡੀ ਚ ਵੀਡੀਓ ਬਣਾ ਕੇ ਭੇਜ ਦਿਓ, ਸਾਰੀ ਜਾਣਕਾਰੀ ਨਾਲ ਤੁਹਾਡੀ ਐਡ ਲਾ ਦਿਆਂਗੇ ਜੀ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ। ਕੋਠੀ ਵਾਲੇ ਘਰਾਂ ਵਾਲੇ ਮਾਲਕਾਂ ਵੀਰਾਂ ਦਾ ਵੀਡੀਓ ਦੀ ਜਾਣਕਾਰੀ ਦੇਵਾਂਗੇ, ਉਦੋਂ ਨਾਲ ਨੰਬਰ ਵੀ ਦੇ ਦਿਆਂਗੇ ਜੀ। ਸਭ ਤੋਂ ਪਹਿਲਾਂ ਜਿਹੜਾ ਘਰ ਤੁਸੀਂ ਦੇਖ ਰਹੇ ਹੋ ਜੀ, ਬਹੁਤ ਵਧੀਆ ਘਰ ਬਣਿਆ ਹੋਇਆ ਜੀ। ਕੱਲੀ ਕੱਲੀ ਚੀਜ਼ ਚੈੱਕ ਕਰ ਦਿੰਨੇ ਆ ਜੀ। ਤੇ ਸਭ ਤੋਂ ਪਹਿਲਾਂ ਐਂਟਰੀ ਚੈੱਕ ਕਰ ਲਓ ਜੀ। ਵਧੀਆ ਨੀਟ ਐਂਡ ਕਲੀਨ ਖੁੱਲਾ ਡੁੱਲਾ ਘਰ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਸਾਰੇ ਕਮਰੇ ਵਗੈਰਾ ਸਾਰਾ ਕੁਝ ਬਣਿਆ ਹੋਇਆ ਜੀ। ਗੱਲ ਕਰੀਏ ਤਾਂ ਛੇ ਬੈੱਡਰੂਮ ਬਣਿਆ ਬਾਈ ਜੀ, ਛੇ ਬੈੱਡਰੂਮ ਇਹ ਘਰ ਦੇ ਵਿੱਚ ਬਣੇ ਹੋਏ ਨੇ, ਤਿੰਨ ਕਿਚਨ ਬਣੇ ਹੋਏ ਨੇ, ਦੋ ਬਾਥਰੂਮ ਬਣੇ ਹੋਏ ਨੇ। ਠੀਕ ਹੈ ਜੀ। ਦੋ ਗਲੀਆਂ ਦੇ ਉੱਪਰ ਇਹ ਘਰ ਲੱਗਦਾ ਜੀ। ਜੇਕਰ ਤੁਸੀਂ ਰੈਂਟ ਵਗੈਰਾ ਤੇ ਦੇਣਾ ਚਾਹੁੰਦੇ ਹੋ, ਆਪ ਤੁਹਾਡੀ ਵੱਡੀ ਫੈਮਿਲੀ ਦਾ, ਤੁਸੀਂ ਲੈ ਸਕਦੇ ਹੋ ਘਰ ਜੀ। ਬਹੁਤ ਵਧੀਆ ਘਰ ਬਣਿਆ ਹੋਇਆ, ਅਠਾਰਾਂ ਬਾਏ ਪੰਜਾਹ ਦਾ, ਅਠਾਰਾਂ ਫੁੱਟ ਬਾਏ ਪੰਜਾਹ ਫੁੱਟ ਲੰਮਾ ਇਹ ਘਰ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਤੇ ਘਰ ਵਿਕਾਊ ਆ ਇਹ, ਤੇ ਜਨਕਪੁਰੀ ਗਲੀ ਨੰਬਰ ਤਿੰਨ ਤੇ ਹਾਊਸ ਨੰਬਰ ਛੇ ਸੌ ਉਨਾਹਠ ਲੁਧਿਆਣਾ ਦੇ ਵਿੱਚ ਤੁਹਾਨੂੰ ਇਹ ਦੇਖਣ ਨੂੰ ਮਿਲੂਗਾ ਜੀ। ਠੀਕ ਹੈ ਜੀ। ਤੇ ਲੁਧਿਆਣਾ ਚੋਂ ਕਾਫੀ ਕਮੈਂਟ ਸੀਗਾ, ਤਾਂ ਉਹਨਾਂ ਲਈ ਆਪਾਂ ਖੂਬਸੂਰਤ ਇਹ ਘਰ ਲੈ ਕੇ ਆਏ ਆ ਜੀ। ਦੋ ਗਲੀਆਂ ਉੱਪਰ ਲੱਗਦਾ ਜੀ। ਰੇਟ ਦੀ ਗੱਲ ਕਰੀ ਤਾਂ ਪੰਜਾਹ ਲੱਖ ਰੁਪਏ ਦੀ ਮੌਕੇ ਦੀ ਡਿਮਾਂਡ ਹੈ ਜੀ, ਬਾਕੀ ਰੇਟ ਉੱਪਰ ਨੀਚੇ ਮੌਕੇ ਤੇ ਹੋ ਸਕਦਾ ਜੀ। ਠੀਕ ਹੈ ਜੀ। ਪੰਜਾਹ ਲੱਖ ਰੁਪਏ ਦੀ ਡਿਮਾਂਡ ਹੈ ਜੀ। ਦੋ ਬਾਥਰੂਮ, ਦੋ ਗਲੀਆਂ ਤੇ ਲੱਗਦਾ ਜੀ। ਨੰਬਰ ਤੁਹਾਡੀ ਸਕਰੀਨ ਤੇ ਚਲਾ ਦਿੱਤਾ ਗਿਆ ਜੀ। ਇਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਘਰ ਖਰੀਦ ਸਕਦੇ ਹੋ। ਚੈੱਕ ਕਰ ਸਕਦੇ ਹੋ ਜੀ, ਖੁੱਲਾ ਡੁੱਲਾ ਪੂਰਾ ਘੈਂਟ ਓਕੇ ਦੀ ਰਿਪੋਰਟ। ਗਲੀ ਵਗੈਰਾ ਦੇ ਵਿੱਚ ਹਨਾ ਤੁਸੀਂ ਦੇਖ ਸਕਦੇ ਹੋ, ਗੱਡੀ ਗੁੱਡੀ ਆਰਾਮ ਨਾਲ ਆ ਜਾਂਦੀ ਹੈ। ਬਾਕੀ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਦਿਖਾਤੀਆਂ ਜੀ। ਸੋ ਆਪਾਂ ਅਗਲੀ ਕੋਠੀ ਵੱਲ ਵੱਧਦੇ ਹਾਂ ਜੀ। ਇਹ ਕੋਠੀ ਵੀ ਤੁਸੀਂ ਚੈੱਕ ਕਰ ਲਓ ਜੀ, ਇਹਦਾ ਵੀ ਤੁਸੀਂ ਵਿਹੜਾ ਵਗੈਰਾ ਚੈੱਕ ਕਰ ਲਓ। ਤੇਈ ਮਰਲੇ ਥਾਂ ਦੇ ਵਿੱਚ ਬਣਿਆ ਹੋਇਆ ਘਰ ਲੈ ਕੇ ਆਏ ਜੀ। ਤੇਈ ਮਰਲੇ ਜਗ੍ਹਾ ਜੀ, ਖੁੱਲਾ ਡੁੱਲਾ ਘਰ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਪਿੰਡਾਂ ਟਾਈਪ ਦਾ ਘਰ ਬਣਿਆ ਹੋਇਆ ਜੀ। ਤੇ ਥਾਂ ਦੇਖ ਲਓ ਪਹਿਲਾਂ ਕਿੰਨੀ ਜ਼ਿਆਦਾ ਖੁੱਲੀ ਡੁੱਲੀ ਹੈ। ਤੁਹਾਡਾ tractor trali ਉਹ ਵੀ ਆਰਾਮ ਦੇ ਨਾਲ ਇੱਥੋਂ ਮੁੜ ਸਕਦਾ ਜੀ। ਤੇ ਤੁਸੀਂ ਦੇਖ ਸਕਦੇ ਹੋ ਬਾਉਂਡਰੀ ਤੋਂ ਦੇਖੋ ਵੀ ਤੇਈ ਮਰਲੇ ਜਗ੍ਹਾ ਦੇ ਵਿੱਚ, ਜਾਣੀ ਕਿ ਇੱਕ ਕਨਾਲ ਤਿੰਨ ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਤੇ ਸਾਰੀ ਗੱਲ ਦੱਸਾਂਗੇ, ਪੱਕੀ ਰਜਿਸਟਰੀ ਵਾਲੀ ਜਗ੍ਹਾ ਹੈ ਜੀ, ਪੱਕੀ ਰਜਿਸਟਰੀ ਵਾਲੀ ਜਗ੍ਹਾ ਮਿਲੂਗੀ। ਬਾਕੀ ਤੁਹਾਨੂੰ ਘਰ ਦਿਖਾਵਾਂਗੇ ਜੀ ਸਾਰਾ, ਤੁਸੀਂ ਦੇਖ ਸਕਦੇ ਹੋ। ਤੂੜੀ ਤੰਦਾ ਵਾਲਾ ਸਾਈਡ ਤੇ ਬਣਿਆ ਹੋਇਆ ਜੀ, ਪਸ਼ੂਆਂ ਵਾਲਾ ਵਗੈਰਾ ਹਰੇਕ ਚੀਜ਼ ਤੁਹਾਨੂੰ ਸਹੂਲਤ ਜਿਹੜੀ ਮਿਲ ਜੂ, ਪਾਣੀ ਵਾਲੀ ਡੱਗੀ, ਹੋਰ ਵੀ ਕਈ ਚੀਜ਼ਾਂ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਵਾਂਗੇ ਆਪਾਂ। ਪਹਿਲਾਂ ਇੱਧਰਲਾ ਪੋਰਸ਼ਨ ਦਿਖਾ ਦਿੰਦੇ ਹਾਂ ਜੀ। ਤੇ ਇਹ ਇਹਨਾਂ ਦਾ ਸਟੋਰ ਵਜੋਂ ਹਨਾ ਤੂੜੀ ਵਾਲਾ ਬਣਿਆ ਹੋਇਆ ਜੀ, ਉਹ ਤੁਸੀਂ ਚੈੱਕ ਕਰ ਲਓ ਜੀ। ਇੱਧਰ ਕੋਈ ਵੀ ਤੁਹਾਡਾ ਫਾਲਤੂ ਸਮਾਨ ਆ ਤੁਸੀਂ ਇੱਧਰ ਰੱਖ ਸਕਦੇ ਹੋ। ਤੇ ਇਹ ਬਣਿਆ ਜੀ ਘਰ ਥੋੜਾ ਸੈਪਰੇਟ ਰਹਿ ਗਿਆ ਜੀ। ਵਿਹੜਾ ਤੁਸੀਂ ਦੇਖ ਸਕਦੇ ਹੋ, ਕੱਚਾ ਵਿਹੜਾ ਮਿਲੂਗਾ ਜੀ, ਲੋਹੇ ਦਾ ਸਾਹਮਣੇ ਗੇਟ ਦੇਖਣ ਨੂੰ ਮਿਲ ਜੂਗਾ। ਜਾਣਕਾਰੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ ਜੀ। ਤੇਈ ਮਰਲੇ ਜਗ੍ਹਾ ਦੇ ਵਿੱਚ ਪੱਕੀ ਰਜਿਸਟਰੀ ਵਾਲਾ ਵਾਹਣ ਹੈ ਜੀ। ਤਿੰਨ ਕਮਰੇ ਬਰਾਂਡੇ ਬਣੇ ਹੋਏ ਆ ਜੀ, ਤੇ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ। ਤਿੰਨ ਕਮਰੇ ਨੇ, ਬਰਾਂਡੇ ਅੱਗੇ ਬਣੇ ਹੋਏ ਨੇ ਤੇ ਲਾਈਟਿੰਗ ਵਗੈਰਾ ਦਾ ਸਾਰਾ ਪ੍ਰਬੰਧ ਤੁਹਾਨੂੰ ਦੇਖਣ ਨੂੰ ਮਿਲ ਜੂ। ਟੂਟੀਆਂ ਵਗੈਰਾ ਦਾ ਪ੍ਰਬੰਧ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ। ਬਾਕੀ ਵੀਡੀਓ ਨਾਲ ਬਣੇ ਰਹੋ ਜੀ। ਇੱਥੇ ਆਪਾਂ ਆ ਗਏ ਪੱਕਾ ਹਨਾ ਜੀ ਚੌਂਤਰੇ ਦੇ ਉੱਪਰ, ਤੇ ਇੱਥੇ ਤੁਸੀਂ ਦੇਖੋ ਵੀ ਟਾਇਲ ਵਾਲਾ ਫਰਸ਼ ਹੈ ਜਿਹੜਾ ਲੱਗਿਆ ਹੋਇਆ। ਘਰ ਦੀ ਫਰੰਟ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ ਜੀ। ਫਰੰਟ ਲੁੱਕ ਦੇਖ ਸਕਦੇ ਹੋ ਜੀ। ਬਰਾਂਡੇ ਅੱਗੇ ਪਾਏ ਹੋਏ ਨੇ, ਸਾਈਡ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਜੀ। ਤੇ ਵਧੀਆ ਘਰ ਬਣਿਆ ਹੋਇਆ। ਤੇ ਬਾਕੀ ਤੁਸੀਂ ਚੱਲ ਰਹੀ ਹੈ ਵੀਡੀਓ ਹਨਾ, ਵੀਡੀਓ ਨੂੰ ਲਾਈਕ ਸ਼ੇਅਰ ਦੱਬ ਕੇ ਕਰ ਦਿਆ ਕਰੋ। ਤੇ ਅੱਗੇ ਤੁਸੀਂ ਦੇਖ ਸਕਦੇ ਹੋ ਬਰਾਂਡਿਆਂ ਦੇ ਵਿੱਚ ਜਿਹੜੀ ਫਲੋਰ ਟਾਇਲ ਲੱਗੀ ਹੋਈ ਹੈ ਜੀ, ਤੇ ਰੈਨੋਵੇਟ ਕਰਿਆ ਹੋਇਆ ਜੀ ਘਰ। ਪੌੜੀਆਂ ਚੈੱਕ ਕਰ ਸਕਦੇ ਹੋ, ਬਰਾਂਡਿਆਂ ਵਿੱਚੋਂ ਹੀ ਉੱਪਰ ਪੌੜੀਆਂ ਜਾਂਦੀਆਂ ਨੇ। ਸਾਹਮਣੇ ਤੁਹਾਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ, ਬਰਾਂਡੇ ਬਿਲਕੁਲ ਖੁੱਲੇ ਡੁੱਲੇ ਮਿਲ ਜਾਣਗੇ ਜੀ। ਸਾਈਡ ਦੇ ਉੱਪਰ ਤੁਹਾਨੂੰ ਰਸੋਈ ਵਗੈਰਾ ਹਨਾ ਪ੍ਰੋਵੀਜ਼ਨ ਮਿਲ ਜੂਗੀ, ਇਹਨਾਂ ਨੇ ਬਾਹਰ ਹੀ ਸੈਟਅਪ ਕਰਿਆ ਹੋਇਆ ਤੇ ਉਹ ਆਪਦੇ ਅਕੋਰਡਿੰਗ ਤੁਸੀਂ ਕਰ ਸਕਦੇ ਹੋ ਜੀ। ਪਰ ਵਧੀਆ ਘਰ, ਖੁੱਲਾ ਡੁੱਲਾ ਕਮਰਿਆਂ ਵਾਲਾ ਘਰ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਕਮਰੇ ਚੈੱਕ ਕਰ ਸਕਦੇ ਹੋ ਜੀ, ਫੁੱਲ ਸਾਈਜ਼ ਦੇ ਕਮਰੇ ਤੁਹਾਨੂੰ ਮਿਲ ਜਾਣਗੇ ਤੇ ਵਧੀਆ ਘਰ ਹੈ ਜੀ। ਤੇ ਆਪਾਂ ਲੋਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਲੋਕੇਸ਼ਨ ਦੀ ਗੱਲ ਕਰੀਏ ਜੀ ਤਾਂ ਪਿੰਡ ਕੁਲਾਣਾ, ਡੱਬਵਾਲੀ, ਸਿਰਸਾ ਜ਼ਿਲ੍ਹਾ ਦੇ ਵਿੱਚ ਤੁਹਾਨੂੰ ਇਹ ਦੇਖਣ ਨੂੰ ਮਿਲ ਜੂਗਾ ਜੀ ਘਰ ਇਹ, ਠੀਕ ਹੈ ਜੀ। ਤੇ ਬਾਕੀ ਨੰਬਰ ਵੀ ਚਲਾ ਦਿੰਨੇ ਆ, ਰੇਟ ਵਗੈਰਾ ਦੀ ਵੀ ਗੱਲ ਕਰ ਲੈਂਦੇ ਆ। ਰੇਟ ਦੀ ਗੱਲ ਕਰੀਏ ਤਾਂ ਬਾਈ ਜੀ ਤੇਈ ਮਰਲਿਆਂ 'ਚ ਬਣਿਆ ਹੋਇਆ ਘਰ ਦੀ ਡਿਮਾਂਡ ਅਠਾਰਾਂ ਲੱਖ ਰੁਪਏ ਡਿਮਾਂਡ ਹੈ ਜੀ। ਤੇ ਇਦੋਂ ਅਗਲੀ ਜਿਹੜੀ ਆਪਾਂ ਘਰ ਦਿਖਾਵਾਂਗੇ ਉਹਦੀ ਡਿਮਾਂਡ ਸਿਰਫ ਅੱਠ ਲੱਖ ਰੁਪਏ। ਉਹਦੇ ਲਈ ਵੀ ਰੁਕ ਜਿਓ, ਵੀਡੀਓ ਨੂੰ ਲਾਈਕ ਸ਼ੇਅਰ ਦੱਬ ਕੇ ਕਰ ਦਿਓ। ਤੁਹਾਨੂੰ ਵੀ ਜੇ ਕੋਈ ਆਪਣੇ ਇਲਾਕੇ ਦਾ ਕੋਈ ਖਾਸ ਘਰ ਦੇਖਣ ਦੀ ਹਨਾ ਜੀ ਚਾਹਵਾਨ ਹੈਗੇ ਹੋ ਜਾਂ ਲੈਣ ਦੇ ਚਾਹਵਾਨ, ਤਾਂ ਸਾਨੂੰ ਕਮੈਂਟਾਂ ਵਿੱਚ ਦੱਸੋ ਬਾਈ ਜੀ ਤੁਸੀਂ ਕਿਹੜੀ ਜਗ੍ਹਾ ਦੇ ਵਿੱਚੋਂ ਮਤਲਬ ਕਿ ਵੀਡੀਓ ਦੇਖ ਰਹੇ ਹੋ, ਤੁਹਾਨੂੰ ਕਿਹੜੀ ਜਗ੍ਹਾ ਦੇ ਵਿੱਚ ਘਰ ਚਾਹੀਦਾ, ਕਿੰਨੇ ਕੁ ਤੁਸੀਂ ਪੈਸੇ ਲਾਉਣੇ ਆ, ਤਾਂ ਅਗਲੀ ਵੀਡੀਓ ਤੁਹਾਡੇ ਉਹੀ ਜੀ ਹਿਸਾਬ ਨਾਲ ਲੈ ਕੇ ਅਸੀਂ ਹਾਜ਼ਰ ਹੋਵਾਂਗੇ ਜੀ। ਤੇ ਬਾਕੀ ਇਹ ਘਰ ਤੁਹਾਨੂੰ ਇਸ ਕਿਸ ਤਰ੍ਹਾਂ ਦੇ ਲੱਗੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਤੁਹਾਨੂੰ ਰੇਟ ਕਿਸ ਤਰ੍ਹਾਂ ਦੇ ਲੱਗੇ ਇਹਨਾਂ ਦੇ। ਜਿਹੜਾ ਪਹਿਲਾਂ ਦਿਖਾਇਆ ਆਪਾਂ ਉਹ ਘਰ ਵੀ, ਇਹ ਘਰ ਦਾ ਰੇਟ ਵੀ, ਅੱਗੇ ਜਿਹੜਾ ਆਪਾਂ ਅੱਠ ਲੱਖ ਰੁਪਏ ਦੀ ਡਿਮਾਂਡ ਵਾਲਾ ਘਰ ਲੈ ਕੇ ਆ ਰਹੇ ਹਾਂ ਉਹ ਵੀ ਤੁਸੀਂ ਦੇਖ ਕੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਨੰਬਰ ਚਲਾ ਦਿੱਤਾ ਬਾਈ ਜੀ ਸਕਰੀਨ ਤੇ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਤੇ ਸਾਰੀ ਡਿਟੇਲ ਵੀ ਤੁਹਾਨੂੰ ਦੇ ਦਿੱਤੀ ਮੈਂ ਇੱਕ ਵਾਰੀ ਤੁਹਾਨੂੰ। ਆਹ ਦੇਖੋ ਜੀ, ਬਾਹਰੋਂ ਚੈੱਕ ਕਰਵਾ ਦਿੰਦਾ ਜੀ। ਤੇ ਇੱਥੋਂ ਇਹਨਾਂ ਦੀ ਐਂਟਰੀ ਹੈ ਤੇ ਆਸੇ ਪਾ ਐਂਟਰੀ ਦਾ ਸਾਡੇ ਸਾਹਮਣੇ ਹਨਾ ਜੀ ਖੁੱਲੀ ਡੁੱਲੀ ਜਗ੍ਹਾ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਸੋ ਆਪਾਂ ਅੱਠ ਲੱਖ ਵਾਲੇ ਘਰ ਦੀ ਆਪਾਂ ਗੱਲ ਕਰੀਏ ਤਾਂ ਘਰ ਲੈ ਕੇ ਆਏ ਹਾਂ ਜੀ ਚੌਦਾਂ ਬਾਏ ਛਪੰਜਾ ਦਾ ਘਰ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ, ਚੌਦਾਂ ਫੁੱਟ ਬਾਏ ਛਪੰਜਾ ਤੇ ਵਧੀਆ ਘਰ ਹੈ ਜੀ, ਵਧੀਆ ਲੋਕੇਸ਼ਨ ਦੇ ਉੱਪਰ ਸਥਿਤ ਹੈਗਾ ਜੀ। ਚੀਜ਼ਾਂ ਕੱਲੀਆਂ ਕੱਲੀਆਂ ਬਣੀਆਂ ਜੀ। ਤੇ ਤੁਸੀਂ ਦੇਖ ਸਕਦੇ ਹੋ ਬਾਈ ਜੀ ਹਜੇ ਤੱਕ ਲਪਾਈ ਵਗੈਰਾ ਦਾ ਕੰਮ ਫਰੰਟ ਦੇ ਉੱਪਰ ਰਹਿੰਦਾ, ਅੱਗੋਂ ਘਰ ਦੇ ਵਿੱਚ ਲਪਾਈ ਵਗੈਰਾ ਟੋਟਲ ਹੋਈ ਹੋਈ ਹੈ। ਥੱਲੇ ਦੇਖ ਸਕਦੇ ਹੋ ਸੀਮਿੰਟਡ ਦਾ ਜਿਹੜਾ ਫਰਸ਼ ਆ ਉਹ ਵੀ ਲੱਗਿਆ ਹੋਇਆ। ਰਸੋਈ ਚੈੱਕ ਕਰ ਲਓ। ਡਿਮਾਂਡ ਬਿਲਕੁਲ ਜਾਇਜ਼ ਜੀ ਡਿਮਾਂਡ ਦੇ ਉੱਪਰ ਲੈ ਕੇ ਆਇਆ, ਅੱਠ ਲੱਖ ਰੁਪਏ ਦੀ ਡਿਮਾਂਡ ਦੇ ਵਿੱਚ ਬਹੁਤ ਹੀ ਖੂਬਸੂਰਤ ਘਰ ਜਿਹੜਾ ਤੁਹਾਡੇ ਲਈ ਵਿਕਾਊ ਲੈ ਕੇ ਆਇਆ। ਕੋਠੀ ਟਾਈਪ ਬਣਿਆ ਹੋਇਆ ਜੀ, ਸਾਰੀ ਤਰ੍ਹਾਂ ਦੀ ਕੱਲੀ ਕੱਲੀ ਚੀਜ਼ ਦੀ ਸਹੂਲਤ ਤੁਹਾਨੂੰ ਦੇਖਣ ਨੂੰ ਮਿਲ ਜੂ। ਸਾਹਮਣੇ ਰਸੋਈ ਦੇਖੀ ਹੈ ਜੀ, ਤੁਹਾਨੂੰ ਇਹ ਪੋਰਸ਼ਨ ਦੇਖਣ ਨੂੰ ਮਿਲ ਗਿਆ ਜੀ। ਇੱਥੇ ਤੁਸੀਂ ਆਪਦਾ ਪੂਜਾ ਰੂਮ ਜਾਂ ਕੁਝ ਹੋਰ ਸੈਟਅਪ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਇਹ ਰੂਮ ਤੁਸੀਂ ਚੈੱਕ ਕਰ ਸਕਦੇ ਹੋ ਜੀ। ਸਾਈਡ ਦੇ ਉੱਪਰ ਤੇ ਸੀਮੈਂਟਡ ਹੀ ਇਹਨਾਂ ਨੇ ਅਲਮਾਰੀਆਂ ਬਣਾਈਆਂ ਹੋਈਆਂ ਨੇ ਰੂਮ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਬੈਕ ਸਾਈਡ ਦੀ ਲੁੱਕ ਆ ਗਈ ਜੀ। ਬੈਕ ਸਾਈਡ ਦੇ ਉੱਪਰ ਗਲੀ ਦੇ ਉੱਪਰ ਲੱਗ ਜਾਂਦਾ, ਫਰੰਟ ਦੇ ਪਾਸੇ ਗਲੀ ਦੇ ਉੱਪਰ ਲੱਗ ਜਾਂਦਾ। ਘਰ ਬਹੁਤ ਹੀ ਖੂਬਸੂਰਤ ਖੁੱਲਾ ਡੁੱਲੇ ਕਮਰਿਆਂ ਵਾਲਾ ਘਰ ਬਣਿਆ ਹੋਇਆ ਜੀ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਾਈ ਜੀ, ਲੰਬਾਈ ਹੈ ਜਿਹੜੀ ਘਰ ਦੀ ਛਪੰਜਾ ਫੁੱਟ ਲੰਬਾਈ ਰਹਿਣ ਵਾਲੀ ਹੈ। ਤੇ ਸਾਈਡ ਦੇ ਉੱਪਰ ਪੌੜੀਆਂ ਵਗੈਰਾ ਦਿਖਾਤੀਆਂ, ਫਰੰਟ ਦੇ ਉੱਪਰ ਬਾਥਰੂਮ ਵਗੈਰਾ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਤੇ ਸਾਹਮਣੇ ਮੈਂ ਚੈੱਕ ਕਰਵਾ ਸਕਦਾ ਤੇ ਇੱਕ ਫਰੰਟ ਦੇ ਉੱਪਰ ਤੁਹਾਨੂੰ ਇਹ ਰੂਮ ਦੇਖਣ ਨੂੰ ਮਿਲ ਜੂਗਾ ਜੀ। ਤੇ ਜਿਹਦਾ ਇੱਕ ਪ੍ਰੋਵੀਜ਼ਨ ਇਹਨਾਂ ਨੇ ਬਾਹਰ ਦਿੱਤੀ ਹੋਈ ਹੈ ਤੇ ਬਾਹਰ ਗਲੀ ਚੈੱਕ ਕਰ ਸਕਦੇ ਹੋ, ਗੱਡੀ ਆਰਾਮ ਦੇ ਨਾਲ ਇੱਥੇ ਲੱਗ ਸਕਦੀ ਹੈ ਜੀ, ਆਰਾਮ ਦੇ ਨਾਲ ਗੱਡੀ ਅੰਦਰ ਆ ਜੂਗੀ। ਬਾਕੀ ਤੁਹਾਨੂੰ ਮੈਂ ਘਰ ਦਿਖਾਤਾ ਸਾਰਾ ਜੀ। ਘਰ ਦੀ ਆਪਾਂ ਲੋਕੇਸ਼ਨ ਦੀ ਗੱਲ ਕਰ ਲੈਂਦੇ ਆ ਜੀ, ਅੰਬੇਦਕਰ ਨਗਰ ਤੇ ਗੰਗਸਰ ਜੈਤੋ, ਜ਼ਿਲ੍ਹਾ ਫਰੀਦਕੋਟ। ਰੇਟ ਅੱਠ ਲੱਖ ਰੁਪਏ ਦੀ ਕੁੱਲ ਡਿਮਾਂਡ ਹੈ ਜੀ, ਸਿਰਫ ਅੱਠ ਲੱਖ ਰੁਪਏ ਦੀ ਡਿਮਾਂਡ ਹੈ। ਬਾਕੀ ਮੌਕੇ ਤੇ ਵੀ ਉੱਪਰ ਨੀਚੇ ਮਾੜਾ ਮੋਟਾ ਕਰ ਲੈਣਗੇ ਐਡਜਸਟਮੈਂਟ। ਤੇ ਨੰਬਰ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਜੀ, ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰਕੇ ਘਰ ਖਰੀਦ ਸਕਦੇ ਹੋ ਜੀ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ ਵਿੱਚ ਜਰੂਰ ਦੱਸਿਓ ਜੀ। ਇਦਾਂ ਦੀਆਂ ਹੋਰ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੈਂਟ ਘੈਂਟ ਵੀਡੀਓ ਤੁਹਾਡੇ ਤੱਕ ਲਿਆਉਂਦੇ ਰਹਾਂਗੇ ਜੀ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ, ਮਿਲਦੇ ਹਾਂ ਕਿਸੇ ਹੋਰ ਘੈਂਟ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।